ਹਾਂਜੀ, ਕਿੱਦਾਂ ਸਾਰੇ? ਹੋਪ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਤੁਹਾਨੂੰ ਪਤਾ ਹੀ ਹੈ ਕਿ ਮੈਨੂੰ ਜਦੋਂ ਇਨਵੀਟੇਸ਼ਨ ਕਾਲ ਆਈ ਸੀਗੀ ਹਨਾ, ਤਾਂ ਪਿਛਲੇ ਵਲੌਗ 'ਚ ਦਿਖਾਇਆ ਸੀਗਾ। ਤੇ ਅੱਜ ਆਪਾਂ ਤਿਆਰੀਆਂ ਕਰਦੇ ਹਾਂ ਤੇ ਉਹਨਾਂ ਲਈ ਗਿਫਟ ਵੀ ਲੈ ਕੇ ਜਾਣਾ ਹਨਾ। ਤੇ ਪਹਿਲਾਂ ਮੈਂ ਵਾਲ ਸਟ੍ਰੇਟ ਕਰਾਉਣ ਚੱਲੀ ਹਾਂ ਤੇ ਤੁਹਾਨੂੰ ਪਤਾ ਹੀ ਹੈ ਵਾਲਾਂ ਦੀ ਹਾਲਤ ਖਰਾਬ ਹੋਈ ਪਈ ਆ। ਤੇ ਅੱਜ ਚੱਲੇ ਆਪਾਂ। ਅੱਜ ਆਪਾਂ ਆ ਗਏ ਸੀ ਗਲੀ ਨੰਬਰ ਪੰਜ ਬਟਾ ਨੌ 'ਚ ਤੇ ਜੋਗੀ ਨਗਰ। ਤੇ ਇਹ ਦੀਦੀ ਦਾ ਸਲੂਨ ਆ ਜੀ, ਤੇ ਆਪਾਂ ਸਲੂਨ ਵਿੱਚ ਪਹੁੰਚ ਗਏ ਹਾਂ। ਤੇ ਚਲੋ ਆਪਾਂ ਇੱਥੇ ਐਂਟਰ ਕਰਦੇ ਹਾਂ। ਤੇ ਗਰਮੀ ਬਹੁਤ ਆ ਯਾਰ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਹੋ?
ਹੈਲੋ, ਸਤਿ ਸ਼੍ਰੀ ਅਕਾਲ ਜੀ। ਵਧੀਆ, ਤੁਸੀਂ ਦੱਸੋ?
ਹੋਰ ਠੀਕ ਹੋ ਜੀ?
ਹਾਂਜੀ, ਵਧੀਆ।
ਮੈਂ ਇੱਧਰ ਵਾਲ ਕੈਰਾਟਿਨ ਕਰਾਉਣੇ ਸੀਗੇ ਤੇ ਬਾਕੀ ਤਾਂ ਗਰਮੀ ਬਹੁਤ ਆ ਜੀ।
ਹਾਂਜੀ, ਜ਼ਰੂਰ ਜੀ। ਬਹੁਤ ਜ਼ਿਆਦਾ।
ਹੁਣ ਮਸਾਂ ਪਹੁੰਚੇ ਤਾਂ ਸਲੂਨ ਦਾ ਐਡਰੈਸ ਵੀ ਨੀ ਪਤਾ ਲੱਗਿਆ।
ਹਾਂਜੀ, ਹੌਲੀ ਹੌਲੀ ਪਤਾ ਲੱਗਦਾ ਦੀ ਗਲੀਆਂ 'ਚ ਹੈ ਨਾ, ਗਲੀਆਂ 'ਚ ਲੱਭਣਾ ਔਖਾ ਹੋ ਜਾਂਦਾ ਥੋੜਾ ਜਿਹਾ।
ਹਾਂਜੀ, ਮੈਂ ਨਾ ਦੀਦੀ ਤੇ ਜਾਣਾ ਸੀ ਮੈਨੂੰ ਦੀਦੀ ਫੰਕਸ਼ਨ ਤੇ, ਤੇ ਮੈਂ ਕਿਹਾ ਚਲੋ ਵਾਲ ਕਰਵਾ ਲਈਏ।
ਹਾਂਜੀ। ਜੀ
ਕਰਵਾਏ ਸੀ ਪਹਿਲਾਂ ਤੇ ਹੁਣ ਆਏ ਜਾ ਹੋ ਕੇ ਦੱਸੋ।
ਹਾਂਜੀ, ਰਫਨੈਸ ਹੋਣਾ।
ਹੁਣ ਤੁਸੀਂ ਦੱਸੋ, ਸਮੂਥਿੰਗ ਕਰੋਗੇ ਕਿ ਕੈਰਾਟਿਨ?
ਕੈਰਾਟਿਨ ਕਰਵਾ ਲਓ ਦੀਦੀ।
ਅੱਛਾ ਜੀ, ਕਰ
ਹਾਂਜੀ, ਸਮੂਥਨਿੰਗ ਤੁਹਾਡੇ ਪਹਿਲਾਂ ਹੋਈ ਵੀ ਆ?
ਪਤਾ ਨਹੀਂ ਵੀ ਮੈਂ ਤਾਂ।
ਨਹੀਂ, ਤੁਸੀਂ ਕਰਵਾਈ ਆ ਪਹਿਲਾਂ? ਆ ਰੱਖੋ।
ਹਾਂਜੀ, ਤੇ ਆਪਾਂ ਕੈਰਾਟਿਨ ਦੀ ਕਰੀਮ ਲਗਵਾ ਲਈ ਸੀਗੀ ਤੇ ਉਹਦੇ ਲਈ ਆਪਾਂ ਥੋੜ੍ਹਾ ਰੈਸਟ ਕਰ ਰਹੇ ਹਾਂ। ਤੇ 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 ਕਸਟਮਰ ਆ ਗਏ ਸੀਗੇ ਤੇ ਦੇਖੋ ਆਪਾਂ ਏਸੀ ਉਸੀ ਤੇ ਬੈਠੇ ਆ, ਗਾਣੇ ਗੁਣੇ ਸੁਣ ਰਹੇ ਆ। ਕਿਵੇਂ ਭੈਣਾ?
ਹੈਲੋ, ਵਧੀਆ, ਤੁਸੀਂ?
ਇਹ ਭੈਣ ਜੀ ਮੇਰਾ ਜੀ ਲਵਾਈ ਬੈਠੀ ਆ। ਤਾਂ ਆਪਾਂ ਬੈਠੇ ਸੀ ਦੀਦੀ ਦੇ ਘਰੇ, ਦੀਦੀ ਕਹਿੰਦੇ ਘਰੇ ਹੀ ਸੂਟ ਕੀਤਾ ਹੋਇਆ, ਫਿਰ ਤਾਂ ਕਰਕੇ ਫਿਰ ਹਨਾ, ਤਾਂ ਕਰਕੇ ਫਿਰ ਆਪਾਂ ਉਹਨਾਂ ਦੇ ਘਰੇ ਰੂਮ 'ਚ ਬੈਠੇ ਹੋਏ ਆ। ਤੇ ਉਸ ਸਲੂਨ 'ਚ ਕੋਈ ਕਸਟਮਰ ਆਇਆ ਸੀ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਲਾਇੰਟ ਨੂੰ ਸਾਂਭ ਲਓ ਹਨਾ, ਕਲਾਇੰਟ ਵੀ ਜ਼ਰੂਰੀ ਆ। ਤੇ ਫਿਰ ਆਪਾਂ ਇਸ ਤੋਂ ਬਾਅਦ ਆਪਾਂ ਕੈਰਾਟਿਨ ਕਰਵਾਵਾਂਗੇ ਤੇ ਵੇਖਦੇ ਆ ਫਿਰ ਅੱਗੇ।
ਸਟਾਰਟ।
ਲਓ ਜੀ, ਹੁਣ ਆਪਾਂ ਕਰਾਉਣ ਲੱਗੇ ਆ ਕੀ ਦੀਦੀ?
ਕੈਰਾਟਿਨ।
ਖਾ ਪੀ ਲਿਆ ਸਮੋਸੇ ਖਾ ਕੇ ਤੇ ਆਪਾਂ ਹੁਣ ਫ੍ਰੀ ਹੋ ਗਏ। ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀ। ਮੈਂ ਤਾਂ ਪਹਿਲੀ ਵਾਰ ਦੋ ਵਾਰ ਸਮੋਸੇ ਖਾਧੇ ਆ, ਦੋ ਵਾਰੀ ਦੋ ਸਮੋਸੇ ਖਾਏ।
ਫਿਰ ਸਾਡੇ ਕੋਲੇ ਆਉਂਗੇ ਤਾਂ ਦੋ ਵਾਰੀ ਖਾਉਂਗੇ, ਅਸੀਂ ਮੋਟੇ ਬੰਦੇ।
ਹੁਣ ਇੱਧਰ ਆਪਾਂ ਗਾਣਾ ਸੁਣ ਰਹੇ ਹਾਂ।
ਹਾਂਜੀ, ਤੇ ਆਪਣੇ ਹੇਅਰ ਰਿਮੂਵ ਹੇਅਰ ਤਾਂ ਹੋ ਗਏ ਸੀਗੇ ਤੇ ਬਾਕੀ ਹੁਣ ਆਪਾਂ ਕਰਾਉਣ ਲੱਗੇ ਫੇਸ਼ੀਅਲ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਤੇ ਬਾਕੀ ਹਜੇ ਤੁਹਾਨੂੰ ਹੋਰ ਵੀ ਸਰਵਿਸ ਦਿਖਾਵਾਂਗੇ। ਹੁਣ ਆਪਾਂ ਫੇਸ਼ੀਅਲ ਕਰਾਉਣ ਲੱਗੇ ਹਾਂ ਤੇ ਬਣੇ ਰਹੋ ਆਪਣੇ ਵਲੌਗ ਨਾਲ ਐਂਡ ਤੱਕ, ਜ਼ਰੂਰ ਦੇਖਿਓ ਜੀ। ਹੁਣ ਆਪਾਂ ਫੇਸ਼ੀਅਲ ਕਰਾ ਰਹੇ ਤੇ ਕਿਹੜੇ ਪ੍ਰੋਡਕਟ ਵਰਤ ਰਹੇ ਹੋ?
ਕਰ। ਅਸਥਾ ਬੈਰੀ ਦਾ ਫੇਸ਼ੀਅਲ ਹੈ ਜੀ, ਵਾਈਟਨਿੰਗ ਵਾਲਾ।
ਅੱਛਾ ਜੀ।
ਹਾਂਜੀ।
ਜੀ, ਆਪਣੇ ਸਲੂਨ ਦਾ ਕੀ ਨਾਮ ਆ?
ਆਪਣੇ ਸਲੂਨ ਦਾ ਨਾਮ ਹੈਗਾ ਗਲੈਮਰਾਈਜ਼ ਬਿਊਟੀ ਸਲੂਨ, ਜੋਗੀ ਨਗਰ।
ਹਾਂਜੀ, ਕਿਹੜੀ ਗਲੀ ਨੰਬਰ ਪੰਜ ਬਟਾ ਨੌ?
ਹਾਂਜੀ, ਜੋਗੀ ਨਗਰ ਪੰਜ ਬਟਾ ਨੌ, ਬਠਿੰਡਾ।
ਹਾਂਜੀ, ਜੇ ਕਿਸੇ ਨੇ ਸਰਵਿਸ ਲਾਣੀ ਤਾਂ ਜ਼ਰੂਰ ਆਇਓ। ਬਹੁਤ ਹੀ ਘੱਟ ਪ੍ਰਾਈਸ 'ਚ ਕਰਦੇ ਹੋ ਨਾ ਤੁਸੀਂ ਕੰਮ?
ਹਾਂਜੀ ਦੀ ਹਾਂਜੀ, ਸਭ ਤੋਂ ਰੀਜ਼ਨੇਬਲ ਪ੍ਰਾਈਸ ਰੱਖੇ ਹੋਏ ਆ ਮੇਰੇ।
ਹਾਂਜੀ ਹਾਂ
ਸਾਰੇ ਘੱਟ ਤੋਂ ਘੱਟ ਰੇਟ ਰੱਖੇ ਹੋਏ ਆ। ਹੇਅਰ ਦਾ ਕੰਮ ਆ, ਨੇਲਸ, ਮੇਕਅਪ ਤੇ ਸਕਿਨ ਦਾ ਸਾਰੇ ਹੀ ਕੰਮ ਆ ਵੀ।
ਹਾਂਜੀ, ਬਾਕੀ ਆਪਾਂ ਜੀ ਦਿਖਾਵਾਂਗੇ ਉਹਨਾਂ ਦੀ ਸਰਵਿਸ। ਹਾਂਜੀ, ਤੇ ਹੁਣ ਆਪਾਂ ਕਰਾਉਣ ਲੱਗੇ ਹੈਡ ਵਾਸ਼ ਤੇ ਫਾਈਨਲੀ ਆਪਾਂ ਲੁੱਕ ਦਿਖਾਉਂਦੇ ਤੁਹਾਨੂੰ ਅੱਗੇ। ਚਲੋ ਜੀ। ਹਾਂ ਜੀ, ਹੁਣ ਆਪਾਂ ਕਰਾਉਣ ਲੱਗੇ ਹੈਡ ਵਾਸ਼, ਦੇਖਦੇ ਹਾਂ ਫਿਰ ਕਿੱਦਾਂ ਦੀ ਲੁੱਕ ਆਉਂਦੀ ਆ।
ਆਇਓ ਦੀਦੀ।
ਹਾਂਜੀ, ਆਪਣੇ ਵਾਲਾਂ ਦਾ ਕੰਮ ਤਾਂ ਹੋ ਗਿਆ ਸੀ ਕੰਪਲੀਟ। ਹੁਣ ਆਪਾਂ ਕਰਾਉਣ ਲੱਗੇ ਹਾਂ ਨੇਲ ਤੇ ਬਾਅਦ ਚ ਦੇਖਦੇ ਹਾਂ ਆਪਾਂ ਲੁੱਕ ਕਿੱਦਾਂ ਦੀ ਆਉਂਦੀ ਆ।
ਉਹ ਟਾਵਲ ਫੜਾ।
ਹੁਣ ਆਪਾਂ ਕਰਾਉਣ ਲੱਗੇ ਹਾਂ ਨੇਲ। ਹਾਂਜੀ, ਦੇਖੋ, ਤੇ ਆਪਾਂ ਚਾਰਜ ਕਰਵਾ ਲਏ। ਉਹ ਤਾਂ ਬੁਰੇ ਜਿਹੇ ਲੱਗਦੇ ਸੀ, ਮੈਂ ਕਿਹਾ ਚਲੋ ਚਾਰਜ ਕਰਵਾ ਲਈਏ। ਹੁਣ ਆਪਾਂ ਇਹਨੂੰ ਸ਼ੇਪ ਦੇ ਰਹੇ ਹਾਂ। ਕਮੈਂਟਾਂ 'ਚ ਦੱਸੋ ਜਿਨ੍ਹਾਂ ਨੂੰ ਵੱਡੇ ਵੱਡੇ ਨੇਲ ਪਸੰਦ ਆ। ਮੈਨੂੰ ਤਾਂ ਬਹੁਤ ਜ਼ਿਆਦਾ ਸ਼ੌਂਕ ਆ ਜੀ। ਤੁਹਾਨੂੰ ਵੀ ਵਧੀਆ ਲੱਗਦਾ?
ਬਹੁਤ।
ਹਮ। ਕਈ ਵਾਰ ਕੁੱਟਣ ਦਾ ਕੰਮ ਆ ਜਾਂਦੇ ਆ।
ਹਾਂਜੀ।
ਹਨਾ, ਭੈਣ ਭਰਾ ਦੀ ਲੜਾਈ 'ਚ ਬਹੁਤ ਲੱਗਦੀ ਆ।
ਜੀ।
Thank you aunty ਜੀ। ਆਂਟੀ ਜੀ ਲੈ ਕੇ ਆਏ ਨਿੰਬੂ ਪਾਣੀ
ਲੈ ਲੈ ਪਿੱਛੇ ਕੋਈ ਨੀ, ਲਓ ਜੀ ਤੁਸੀਂ।
ਲੈ।
ਚਲੋ।
ਹਾਂਜੀ, ਤੇ ਹੁਣ ਆਪਾਂ ਸਰਵਿਸ ਲਾ ਲਈ, ਤੁਸੀਂ ਦੇਖ ਸਕਦੇ ਹੋ। ਆਪਾਂ ਨੇਲ ਵੀ ਕਰਵਾਏ ਆ ਤੇ ਬਾਕੀ ਫੇਸ਼ੀਅਲ ਵਗੈਰਾ ਵਧੀਆ ਕੀਤਾ ਦੀਦੀ ਨੇ।
ਇੱਕ ਨੰਬਰ।
Thank you ਦੀਦੀ ਸੋ ਮਚ। ਤੇ ਹੁਣ ਆਪਾਂ ਫਿਰ ਫਿਰ ਕਿੱਥੇ ਮਿਲਦੇ
Welcome, thank you ਤੁਹਾਡਾ ਵੀ।
ਬਾਕੀ ਦੀਦੀ ਦਾ ਨੇਚਰ ਬਹੁਤ ਘੈਂਟ ਆਇਆ, ਸਾਰੇ ਜਣੇ ਜ਼ਰੂਰ ਵਿਜ਼ਿਟ ਕਰਿਓ ਇੱਕ ਵਾਰੀ ਆ ਕੇ, ਹਨਾ।
ਆ? ਬਾਹਲਾ ਵਧੀਆ ਲੱਗਿਆ।
Thank you,
ਸਾਰਿਆਂ ਨੇ ਜ਼ਰੂਰ ਵਿਜ਼ਿਟ ਕਰੋ।
ਤੇ ਬਹੁਤ ਘੈਂਟ ਕੰਮ ਕਰਦੇ ਹੈਗੇ। ਤੇ
ਇਹਨਾਂ ਦੇ ਨੇਚਰ ਨਾਲ ਇਹਨਾਂ ਦਾ ਕੰਮ ਬਹੁਤ ਵਧੀਆ।
ਬਾਕੀ ਐਡਰੈਸ ਤੁਹਾਨੂੰ ਦੱਸਿਆ ਹੋਇਆ, ਸਾਰੇ ਜਣੇ ਇੱਕ ਵਾਰ ਤਾਂ ਜ਼ਰੂਰ ਆਇਓ ਸਾਡੇ ਕਹਿਣ ਤੇ।
thank you,
ਤੇ ਬਾਕੀ ਬਹੁਤ ਘੈਂਟ ਕੰਮ ਹੈਗਾ।
thank you so much ਵੀਰੇ।
ਓਕੇ।
ਚਾਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਜੀ ਗਲੈਮਰਸ ਬਿਊਟੀ ਸਲੂਨ ਵਿੱਚ, ਜੋ ਕਿ ਬਠਿੰਡੇ ਵਿੱਚ ਬਹੁਤ ਹੀ ਨੇੜੇ ਆ। ਤੇ ਬਾਕੀ ਇਹਨਾਂ ਦਾ ਬਹੁਤ ਹੀ ਵਧੀਆ ਕੰਮ ਆ, ਸਰਵਿਸ ਵਧੀਆ ਦਿੰਦੇ ਹੈਗੇ। ਕਿਸੇ ਕਿਸੇ ਨੇ ਸਕਿਨ, ਹੇਅਰ, ਮੇਕਅਪ ਕੋਈ ਵੀ ਸਰਵਿਸ ਲੈਣੀ ਹੋਵੇ, ਬਹੁਤ ਹੀ ਘੱਟ ਪ੍ਰਾਈਸ ਵਿੱਚ ਦੇਣਗੇ। ਕਿਆ ਉਹਦੇ ਸਹੀ ਕਹਿਣਾ ਜੀ?
ਹਾਂਜੀ, ਸਾਰੇ ਅ, ਸਾਰੇ ਰੀਜ਼ਨੇਬਲ ਪ੍ਰਾਈਸ ਹੈ ਜੀ। ਕੋਈ ਵੀ ਕੁਛ ਕਰਨਾ ਹੋਵੇ, ਕੋਈ ਕੋਰਸ ਕਰਨਾ ਜਾਂ ਕਿਸੇ ਨੇ ਸਿੱਖਣਾ ਜਾਂ ਕਿਸੇ ਨੇ ਕੋਈ ਵੀ ਟਰੀਟਮੈਂਟ ਕਰਾਉਣਾ, ਤਾਂ ਬਹੁਤ ਹੀ ਘੱਟ ਰੇਟਾਂ ਰੇਟਾਂ 'ਤੇ ਕੀਤਾ ਜਾਂਦਾ।
ਤੇ ਬਾਕੀ ਆਪਾਂ ਇਹਨਾਂ ਦਾ ਐਡਰੈਸ ਨੀਚੇ ਮੈਂਸ਼ਨ ਕਰਾਂਗੇ, ਸਾਰੇ ਜਾਣੇ ਜ਼ਰੂਰ ਵਿਜ਼ਿਟ ਕਰੋ। ਧੰਨਵਾਦ ਜੀ। ਹਾਂਜੀ, ਤੇ ਆਪਾਂ ਘਰੇ ਟਾਈਮ ਨਾਲ ਪਹੁੰਚ ਗਏ ਸੀ। ਰਸਤੇ ਵਿੱਚ ਗੋਲ ਗੱਪੇ ਖਾਧੇ, ਤਾਂ ਹੀ ਤਾਂ ਇੰਨਾ ਟਾਈਮ ਲੱਗ ਗਿਆ ਹਨਾ। ਤੇ ਆਪਣੇ ਘਰੇ ਆਏ ਕੁਛ ਰਿਸ਼ਤੇਦਾਰ ਆਏ ਹੋਏ ਸੀ ਜਿਹਦੇ ਕਰਕੇ, ਤੇ ਆਪਾਂ ਉਹਨਾਂ ਨੂੰ ਰੋਟੀ ਰੂਟੀ ਖਵਾਉਣ ਲੱਗ ਗਏ ਸੀ ਤੇ ਕੰਮ ਕਰਨ ਲੱਗ ਗਏ ਸੀ ਹਨਾ। ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ ਤੇ ਵਲੌਗ the and ਨਹੀਂ ਹੋਇਆ। ਤੇ ਹੁਣ ਆਪਾਂ ਵਲੌਗ the and ਕਰਨ ਲੱਗੇ ਹਾਂ। ਤੇ ਬਾਕੀ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਮੇਰੇ ਵਾਲ ਸੋਹਣੇ ਲੱਗ ਰਹੇ ਆ। ਤੇ ਬਾਕੀ ਆਪਾਂ ਨੇਲ ਆਰਟ ਕਰਵਾਇਆ, ਤੁਸੀਂ ਦੇਖ ਸਕਦੇ ਹੋ। ਤੇ ਆਹ ਵਾਲਾ ਜਿਹੜਾ ਫਿੰਗਰ ਤੇ ਬਣਾਇਆ ਹੋਇਆ, ਇਹ ਬਟਰਫਲਾਈ ਬਣਾਈ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਬਟਰਫਲਾਈ ਸੋਹਣੀ ਆ। ਤੇ ਬਾਕੀ ਆਪਾਂ ਵਾਲ ਕਰਵਾ ਲਏ ਸੀਗੇ, ਤੇ ਹੁਣ ਥੋੜ੍ਹਾ ਫੇਸ ਥੋੜ੍ਹਾ ਜਿਹਾ ਜਲਨ ਹੋ ਰਹੀ ਆ, ਤੁਹਾਨੂੰ ਪਤਾ ਹੀ ਥਰੈਡਿੰਗ ਕਰਨ ਨਾਲ ਹੋ ਜਾਂਦੀ ਹੈ ਨਾ। ਤੇ ਬਾਕੀ ਮੈਨੂੰ ਕੁੜੀ ਦਾ ਕੰਮ ਬਹੁਤ ਵਧੀਆ ਲੱਗਿਆ ਹਨਾ, ਕੁੜੀ ਦਾ ਨੇਚਰ ਵਧੀਆ ਸੀਗਾ ਹਨਾ। ਉਹ ਆਪ ਤਾਂ ਸਿੰਪਲ ਜਿਹੀ ਸੀ, ਤੁਹਾਨੂੰ ਪਤਾ ਹੀ ਆ ਪਾਰਲਰ ਵਾਲੀਆਂ ਦੇ ਹਨਾ ਪਰਸਨੈਲਿਟੀ ਕਿੱਦਾਂ ਦੀ ਹੁੰਦੀ ਹੈ ਨਾ, ਪਰ ਉਹ ਆਪ ਵਿਚਾਰੀ ਸਿੰਪਲ ਜਿਹੀ ਸੀਗੀ ਤੇ ਉਹਦੀ ਸ਼ਕਲ ਦੇਖ ਕੇ ਤਾਂ ਲੱਗਦਾ ਨਹੀਂ ਸੀ ਵੀ ਉਹਨੂੰ ਕੰਮ ਆਉਂਦਾ ਹੋਊਗਾ, ਪਰ ਉਹਨੂੰ ਕੰਮ ਬਹੁਤ ਵਧੀਆ ਆਉਂਦਾ। ਤੇ ਕੁੜੀ ਦਾ ਨੇਚਰ ਬਹੁਤ ਵਧੀਆ ਸੀ ਤੇ ਆਪਾਂ ਨੂੰ ਉਹਦਾ ਕੰਮ ਬਹੁਤ ਵਧੀਆ ਲੱਗਿਆ। ਤੇ ਆਪਾਂ ਆਉਂਦੇ ਜਾਂਦੇ ਰਵਾਂਗੇ, ਤੁਹਾਨੂੰ ਆਪਣੇ ਵਲੌਗ 'ਚ ਦਿਖਾਉਂਦੇ ਰਵਾਂਗੇ। ਤੇ ਬਾਕੀ ਜੀ ਫਿਰ ਆਪਾਂ ਮਿਲਦੇ ਹਾਂ ਜੀ ਅੱਗੇ। ਤੇ ਕੱਲ੍ਹ ਨੂੰ ਫਿਰ ਸੁਬਾਹ ਜਾਣਾ ਵੀ ਆ, ਤੇ ਹੁਣ ਆਪਾਂ ਸੌਂਦੇ ਹਾਂ। ਸਾਰਿਆਂ ਨੂੰ ਗੁੱਡ ਨਾਈਟ। ਤੇ ਜਿਹੜਾ ਸੂਟ ਪਾਉਣਾ ਉਹ ਕੱਲ੍ਹ ਹੀ ਦਿਖਾ ਦਾਂਗੇ ਤੁਹਾਨੂੰ। ਤੇ ਫਿਰ ਮਿਲਦੇ ਹਾਂ ਜੀ ਆਪਾਂ ਫਾਈਨਲੀ ਨਵੀਂ ਲੁੱਕ 'ਚ। Thank you, bye.